ਭਾਜਪਾ ਨਾਲ ਕੀ ਲੱਗਦਾ ਆਉਣ ਵਾਲੇ ਸਮੇਂ 'ਚ ਅਲਾਇੰਸ ਹੋ ਸਕਦਾ ਜੇਕਰ 27 ਨੂੰ ਦੇਖਦੇ ਹੋਏ?
ਜੇ ਪੰਜਾਬੀਆਂ ਨੇ ਸਾਥ ਦਿੱਤਾ, ਪੰਥ ਨੇ ਸਾਥ ਦਿੱਤਾ, ਸਾਨੂੰ ਕਿਸੇ ਦੀ ਲੋੜ ਹੀ ਨਾ ਪਵੇ।
ਮਨੀਸ਼ ਸਿਸੋਦੀਆ ਦੇ ਬਿਆਨ ਨੂੰ ਕਿਵੇਂ ਦੇ ਰਹੇ ਹੋ ਮਨੀਸ਼ ਸਿਸੋਦੀਆ?
ਵਾਹਿਗੁਰੂ ਕਿਰਪਾ ਕਰੇ। ਬਹੁਤ ਗਲਤ, ਬਹੁਤ ਗਲਤ ਹੈ। ਪੰਜਾਬੀਆਂ ਨੂੰ ਇਹ ਬਿਆਨ ਜਿਹੜਾ ਹੈ ਉਹ ਧੌਂਸ ਸਮਝਣਾ ਚਾਹੀਦਾ ਇੱਕ ਕਿਸਮ ਦਾ, ਉਹਨਾਂ ਨੇ ਧੌਂਸ ਦੇਣ ਦਾ ਯਤਨ ਕੀਤਾ।
ਕਿ 2027 ਨੂੰ ਲੈ ਕੇ ਕਿਸ ਤਰ੍ਹਾਂ ਦਾ ਟੀਚਾ ਲੈ ਕੇ ਚੱਲੋਗੇ ਤੁਸੀਂ?
ਅੱਛਾ, ਦੂਜੇ ਪਾਸੇ ਵੀ ਇਕੱਠ ਸੀ, ਸੁਖਬੀਰ ਸਿੰਘ ਬਾਦਲ ਹੋਣਾ ਦੇ ਵੱਲੋਂ ਇਕੱਠ ਰੱਖਿਆ।
ਦਫ਼ਤਰ ਦੀ ਤੇ ਐਸਜੀਪੀਸੀ ਦੀ ਜਿਹੜੀ ਕਿਹਾ ਕਿ ਅਗਲਾ ਨਿਸ਼ਾਨਾ ਉਹ ਹੋਵੇਗਾ, ਪਰ ਉਹਨੂੰ ਲੈ ਕੇ ਕਿਸ ਤਰ੍ਹਾਂ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਣਗੀਆਂ?
ਅਸੀਂ ਪੰਥ ਦੀ ਕਚਹਿਰੀ 'ਚ ਜਾਵਾਂਗੇ ਤੇ ਪੰਥ ਦੀ ਕਚਹਿਰੀ ਜਦੋਂ ਪੰਥ ਨੇ, ਪੰਜਾਬੀਆਂ ਨੇ ਪ੍ਰਵਾਨ ਕਰ ਲਿਆ ਸਾਰਾ ਕੁਝ।
ਯਾਨੀ ਜੀ ਜਿਹੜੇ ਉਹਨੂੰ ਕਿਵੇਂ ਦੇਖਿਆ ਜਾਵੇ, ਇਸ ਨੂੰ ਕੀ ਪੰਜਾਬ ਦੀ ਪੰਥਕ ਸਿਆਸਤ ਦਾ ਟਰਨਿੰਗ ਪੁਆਇੰਟ ਸਮਝਿਆ ਰਿਹਾ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ,
ਆ ਮਾਈਕ ਬੰਦ ਕਰਾ।
ਜਾਣਗੇ ਤੇ ਉਸ ਤੋਂ ਬਾਅਦ ਸਾਰੀ ਸੰਗਤ ਨੇ ਜਾਣਾ, ਅਰਦਾਸ ਹੋਵੇਗੀ।
ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ,
ਸਾਰੀ ਸੰਗਤ ਨੂੰ ਬੇਨਤੀ ਹੈ ਕਿ ਅਰਦਾਸ ਵਿੱਚ ਸ਼ਾਮਲ ਹੋ ਕੇ ਮਹਾਰਾਜ ਦੀ ਸਵਾਰੀ ਜਾਣ ਤੋਂ ਬਾਅਦ ਇੱਥੋਂ ਜਾਣ।
ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਸਾਰੀ ਸੰਗਤ ਦਾ ਕਿ ਵੱਡੀ ਗਿਣਤੀ ਦੇ ਵਿੱਚ ਉਮੜ ਕੇ ਸੰਗਤ ਜਿਹੜੀ ਹੈ ਆਈ ਹੈ। ਗਰਮੀ ਬਹੁਤ ਸੀ, ਇਹਦੇ ਬਾਵਜੂਦ ਵੀ ਸਾਰੇ ਜਿਹੜੇ ਆ ਉਹ ਬੈਠੇ ਆ ਸੁਣਨ ਵਾਸਤੇ। ਦਿਲ ਦੀਆਂ ਗਹਿਰਾਈਆਂ 'ਚ ਧੰਨਵਾਦ। ਦੂਜੀ ਗੱਲ, ਮੈਂ ਪੰਜਾਬ ਦੇ ਜਿਹੜੇ ਮਸਲੇ ਆ ਲੰਬਤ ਹੈ ਪੁਰਾਣੇ ਸਮੇਂ ਤੋਂ, ਲੰਬੇ ਸਮੇਂ ਤੋਂ, ਜਿਨ੍ਹਾਂ ਨੂੰ ਹੱਲ ਨਹੀਂ ਕੀਤਾ ਗਿਆ। ਸਰਕਾਰ ਬਣ ਗਈ 15 ਸਾਲ akali dal ਦੀ, ਲੇਕਿਨ ਇਹ ਹੱਲ ਨਹੀਂ ਹੋਏ। ਮੈਂ ਉਹਨਾਂ ਜਿਹੜਾ ਮਸਲਿਆਂ ਦਾ ਜ਼ਿਕਰ ਜਿਹੜਾ ਮੰਚ ਤੋਂ ਕੀਤਾ, ਮੈਨੂੰ ਲੱਗਦਾ ਕਿ ਜਦੋਂ ਅਸੀਂ ਸਾਰੇ ਸਿੱਖ ਪੰਥ ਪੰਜਾਬ ਕਾਫਲਾ ਬਣਾ ਕੇ ਤੁਰਾਂਗੇ ਤੇ ਅਸੀਂ ਜਿਹੜਾ ਹੈ ਉਹ ਕਾਮਯਾਬ ਹੋਵਾਂਗੇ ਔਰ ਮਸਲੇ ਹੱਲ ਕਰਾਂਗੇ।
ਯਾਨੀ ਜੀ ਕਿਹਾ ਜਾ ਰਿਹਾ ਕਿ ਜਿਹੜਾ ਸ਼੍ਰੀ ਸਾਹਿਬ ਆ ਉਹ ਲੌਂਗੋਵਾਲ ਸਾਹਿਬ ਤੋਂ ਪਹਿਲਾਂ ਜਿਹੜਾ ਪ੍ਰਧਾਨ ਹੈ akali dal ਸ਼੍ਰੀ ਸਾਹਿਬ ਵਾਲਾ, ਤੁਹਾਡੇ ਬਾਰੇ ਰਿਪੋਰਟਾਂ ਸ਼ਾਇਆ ਹੋਈਆਂ
ਪਰ ਅੱਜ ਤੁਸੀਂ ਪਹਿਲੀ ਵਾਰ ਅਨੰਦਪੁਰ ਦੇ ਮਤੇ ਦੀ ਗੱਲ ਕੀਤੀ ਹੈ, ਕਿਵੇਂ ਅੱਜ ਪਹਿਲੀ ਵਾਰ ਤੁਸੀਂ ਅਨੰਦਪੁਰ ਦੇ ਮਤੇ ਦੀ ਗੱਲ ਕੀਤੀ ਹੈ, ਕਿਵੇਂ ਦੇਖਦੇ ਹੋ?
ਚਲੋ ਇਹ ਤਾਂ ਮੈਂ ਮੇਰੀ ਸਾਡਾ ਕਹਿਣਾ ਹੈ।
ਅੱਜ ਤੁਸੀਂ ਪਹਿਲੀ ਵਾਰ ਅਨੰਦਪੁਰ ਦੇ ਮਤੇ ਦੀ ਗੱਲ ਕਰੀ ਹੈ, ਬਹੁਤ ਲੰਮੇ ਸਮੇਂ ਬਾਅਦ akali dal ਨੇ ਆਪਣਾ ਇਹ ਮਸਲਾ ਚੱਕਿਆ।
ਤੇ ਇਹ ਜਿਹੜਾ ਪ੍ਰੋਗਰਾਮ ਹੈ ਇਹ ਤੁਸੀਂ ਉਹਨਾਂ ਨੂੰ
ਅਨੰਦਪੁਰ ਸਾਹਿਬ ਦਾ ਮਤਾ ਜਿਹੜਾ ਹੈ ਉਹ ਪੜ੍ਹ ਕੇ ਦੇਖੋ, ਬਿਲਕੁਲ ਉਹ ਗਲਤ ਨਹੀਂ ਸੀਗਾ। ਇਹ ਕਾਂਗਰਸ ਦੀ ਜਿਹੜੀ ਸਰਕਾਰ ਸੀ ਉਹਨੇ ਅਨੰਦਪੁਰ ਦੇ ਮਤੇ ਨੂੰ ਗਲਤ ਰੰਗਤ ਦਿੱਤੀ।
ਜਿਹੜੀ ਲੌਂਗੋਵਾਲ ਸਾਹਿਬ ਦੀ ਸਿਆਸਤ ਰਹੀ ਆ ਉਹਦੇ ਤੇ ਉਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਤਾਂ
ਉਹਨਾਂ ਨੂੰ ਤੁਸੀਂ ਅੱਜ ਜਿਹੜਾ ਪ੍ਰੋਗਰਾਮ ਆ ਬਤੌਰ ਦਮਦਮਾ ਸਾਹਿਬ ਦੇ ਪਹਿਲੇ ਜਥੇਦਾਰ ਸੀ ਤਾਂ ਮਨਾ ਰਹੇ ਹੋ ਜਾਂ ਪੰਜਾਬ ਦੇ ਜਾਂ ਪੰਥ ਦੇ ਲੀਡਰ
ਉਹਨਾਂ ਦੇ ਵਿੱਚ ਨਿਮਰਤਾ ਸੀ, ਉਹ ਹਰ ਇੱਕ ਨੂੰ ਗਲਵੱਕੜੀ ਦੇ ਵਿੱਚ ਲੈਂਦੇ ਸੀ, ਇਹ ਉਹਨਾਂ ਦੀਆਂ ਖੂਬੀਆਂ ਸੀ। ਚਲੋ,
ਭਾਜਪਾ ਨਾਲ ਕੀ ਲੱਗਦਾ ਆਉਣ ਵਾਲੇ ਸਮੇਂ 'ਚ ਅਲਾਇੰਸ ਹੋ ਸਕਦਾ ਜੇਕਰ 27 ਨੂੰ ਦੇਖਦੇ ਹੋਏ?
ਜੇ ਪੰਜਾਬੀਆਂ ਨੇ ਸਾਥ ਦਿੱਤਾ, ਪੰਥ ਨੇ ਸਾਥ ਦਿੱਤਾ, ਸਾਨੂੰ ਕਿਸੇ ਦੀ ਲੋੜ ਹੀ ਨਾ ਪਵੇ।
ਮਨੀਸ਼ ਸਿਸੋਦੀਆ ਦੇ ਬਿਆਨ ਨੂੰ ਕਿਵੇਂ ਦੇ ਰਹੇ ਹੋ ਮਨੀਸ਼ ਸਿਸੋਦੀਆ?
ਵਾਹਿਗੁਰੂ ਕਿਰਪਾ ਕਰੇ। ਬਹੁਤ ਗਲਤ, ਬਹੁਤ ਗਲਤ ਹੈ। ਪੰਜਾਬੀਆਂ ਨੂੰ ਇਹ ਬਿਆਨ ਜਿਹੜਾ ਹੈ ਉਹ ਧੌਂਸ ਸਮਝਣਾ ਚਾਹੀਦਾ ਇੱਕ ਕਿਸਮ ਦਾ, ਉਹਨਾਂ ਨੇ ਧੌਂਸ ਦੇਣ ਦਾ ਯਤਨ ਕੀਤਾ।
ਕਿ 2027 ਨੂੰ ਲੈ ਕੇ ਕਿਸ ਤਰ੍ਹਾਂ ਦਾ ਟੀਚਾ ਲੈ ਕੇ ਚੱਲੋਗੇ ਤੁਸੀਂ?
ਅੱਛਾ, ਦੂਜੇ ਪਾਸੇ ਵੀ ਇਕੱਠ ਸੀ, ਸੁਖਬੀਰ ਸਿੰਘ ਬਾਦਲ ਹੋਣਾ ਦੇ ਵੱਲੋਂ ਇਕੱਠ ਰੱਖਿਆ।
ਦਫ਼ਤਰ ਦੀ ਤੇ ਐਸਜੀਪੀਸੀ ਦੀ ਜਿਹੜੀ ਕਿਹਾ ਕਿ ਅਗਲਾ ਨਿਸ਼ਾਨਾ ਉਹ ਹੋਵੇਗਾ, ਪਰ ਉਹਨੂੰ ਲੈ ਕੇ ਕਿਸ ਤਰ੍ਹਾਂ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਣਗੀਆਂ?
ਅਸੀਂ ਪੰਥ ਦੀ ਕਚਹਿਰੀ 'ਚ ਜਾਵਾਂਗੇ ਤੇ ਪੰਥ ਦੀ ਕਚਹਿਰੀ ਜਦੋਂ ਪੰਥ ਨੇ, ਪੰਜਾਬੀਆਂ ਨੇ ਪ੍ਰਵਾਨ ਕਰ ਲਿਆ ਸਾਰਾ ਕੁਝ ਸਾਡਾ,
ਯਾਨੀ ਜੀ ਜਿਹੜੇ ਉਹਨਾਂ ਦੇ ਲੀਡਰ ਬਿਆਨ ਦੇ ਰਿਹਾ, ਕਹਿੰਦੇ ਖੁਰਚਣੇ ਵਾਲੇ ਬਿਆਨ ਨੇ, ਹੋਰ ਇਸ ਤਰ੍ਹਾਂ ਦੇ ਬਿਆਨ ਜਿਹੜੇ ਹੈਗੇ।
ਉਹ ਦੇਣ ਦਿਓ, ਦੇਣ ਦਿਓ ਜੀ, ਦੇਣ ਦਿਓ।